ਭਾਨਾ ਸਿੱਧੂ ਕੌਣ ਆ? ਵੈਸੇ ਇਹ ਕੋਈ ਲੀਡਰ ਆ, ਕੋਈ ਚੁਣਿਆ ਹੋਇਆ ਨੁਮਾਇੰਦਾ, ਕੋਈ ਪੰਚ ਆ, ਸਰਪੰਚ ਆ, ਠੀਕ ਹੈ ਜੀ। ਤੇ ਕਿਹੜੇ ਹੱਕ ਸੱਚ ਦੀਆਂ ਆਪਾਂ ਗੱਲਾਂ ਕਰਦੇ ਨੇ?
ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ।
ਦੇਖੋ, ਪੰਜਾਬ ਕੀ ਆ? ਕੀ ਹੈ ਪੰਜਾਬ? ਪੰਜਾਬ ਤੁਸੀਂ ਹੋ, ਮੈਂ ਹੋ। ਪੰਜਾਬ ਦਾ ਮਤਲਬ ਇਹ ਨਹੀਂ ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਨੂੰ ਵੀ ਗਾਲਾਂ ਕੱਢਣ ਲੱਗ ਜਾਓ। ਠੀਕ ਹੈ ਜੀ। ਮੈਨੂੰ ਬੋਲਣਾ ਵਧੀਆ ਆਉਂਦਾ, ਮੈਂ ਕੈਮਰਾ ਰੱਖਾਂ ਮੂਹਰੇ, ਤੁਹਾਡੀ ਮਾਂ ਦੀ, ਤੁਹਾਡੀ ਭੈਣ ਦੀ। ਤੁਸੀਂ ਜੇ ਤੁਹਾਨੂੰ ਪੰਜਾਬ ਪੱਖੀ ਲੱਗਦਾ, ਤੁਹਾਨੂੰ ਉਹਦੀਆਂ ਕੁਝ ਵੀਡੀਓ ਭੇਜ ਦਿੰਦਾ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਉਹਨੂੰ ਪਰਿਵਾਰ 'ਚ ਜਾ ਕੇ ਸੁਣਾ ਦੋਗੇ ਵੀ ਆਹ ਪੰਜਾਬ ਪੱਖੀ ਬੰਦਾ? ਤਾਂ ਲੋਕ ਤਾਂ ਪੰਜਾਬ ਤੋਂ ਤੁਹਾਡਾ ਛੱਡੋ, ਤੁਹਾਡੇ ਪਰਿਵਾਰ ਦਾ ਵਿਸ਼ਵਾਸ ਉੱਠ ਜੂਗਾ ਵੀ ਆਹ ਪੰਜਾਬ ਆ, ਇਹ ਲੋਕ ਪੰਜਾਬ ਬਚਾਉਣਗੇ। ਆਹ ਗੰਦੀਆਂ ਵੀਡੀਓਆਂ ਬਣਾ ਕੇ, ਵਲਗਰ ਗੰਦੀਆਂ ਗਾਲਾਂ ਕੱਢ ਕੇ YouTube ਤੋਂ ਪੈਸੇ ਕਮਾਉਣ ਵਾਲੇ ਲੋਕਾਂ ਤੋਂ ਤੁਸੀਂ ਉਮੀਦ ਲਾ ਲਈ ਵੀ ਇਹ ਪੰਜਾਬ ਬਚਾ ਕੇ ਦੇਣਗੇ।
ਪਰਚਿਆਂ ਦੀ ਗੱਲ ਕੀਤੀ ਹੈ ਤੁਸੀਂ ਕਿ ਸਮਗਰਾਂ ਦੇ ਉਹਦੇ ਨਾਲ ਦੀ ਨਾਲ ਜਿਹੜਾ ਸੱਚ ਬੋਲਦਾ ਉਹਦੇ ਪਰਚਾ ਹੋ ਜਾਂਦਾ।
ਬਿਲਕੁਲ।
ਸੁਖਪਾਲ ਖਹਿਰਾ ਦੀ ਗੱਲ ਕਰੀਏ, ਭਾਨੇ ਸਿੱਧੂ ਦੀ ਗੱਲ ਕਰੀਏ, ਕਿਵੇਂ ਦੇਖਦੇ ਹੋ?
ਨਹੀਂ, ਸੁਖਪਾਲ ਖਹਿਰਾ ਤੇ ਸੱਚ ਬੋਲਣ ਦਾ ਪਰਚਾ ਨਹੀਂ ਹੋਇਆ, ਉਹਦੇ ਤੇ ਤਾਂ ਇੱਕ 2014 NDPSC act, ਉਹਦਾ ਕੋਈ ਦੋਸਤ ਸੀ, ਉਹਨੇ ਕੋਈ ਚਿੱਟੇ ਦੇ ਕਾਰੋਬਾਰ 'ਚ ਫੜਿਆ ਗਿਆ, ਉਹਦੇ ਨਾਲ ਉਹਦੀਆਂ ਫੋਨ ਦੀਆਂ ਕਾਲਾਂ ਡਿਟੇਲ ਕੋਈ ਨਿਕਲੀਆਂ ਨੇ, ਉਹਦਾ ਪਰਚਾ ਸਰਕਾਰ ਨੇ ਤਾਂ ਕਰਿਆ ਨਹੀਂ, ਉਹ ਤਾਂ ਪਿਛਲੀਆਂ ਸਰਕਾਰਾਂ ਤੋਂ ਚੱਲਦਾ ਆ ਰਿਹਾ। ਜਦੋਂ ਹਾਈ ਕੋਰਟ ਤੋਂ ਡਾਇਰੈਕਸ਼ਨ ਆ ਗਈਆਂ ਪੁਲਿਸ ਨੂੰ ਵੀ ਭਾਈ ਆਹ ਬੰਦਾ ਕੇਸ 'ਚ ਨੋਮੀਨੇਟਡ ਆ, ਇਹਦਾ ਨਾਮ ਆ ਵਿੱਚ, ਤੁਸੀਂ ਇਹਨੂੰ ਕਸਟਡੀ 'ਚ ਲੈ ਕੇ ਪੁੱਛਤਾਛ ਕਿਉਂ ਨਹੀਂ ਕਰਦੇ? ਤਾਂ ਪੁਲਿਸ ਦਾ ਕੰਮ ਆ ਪੁੱਛਤਾਛ ਕਰਨਾ। ਕੋਰਟ ਦੀਆਂ ਡਾਇਰੈਕਸ਼ਨਾਂ ਦੇ ਮੱਦੇਨਜ਼ਰ ਉਹਨਾਂ ਦਾ ਨਾਮ ਆ ਉਹਦੇ 'ਚ, ਉਹਨਾਂ ਤੋਂ ਪੁੱਛਗਿੱਛ ਕਰੀ ਗਈ ਆ। ਤੇ ਮੋਦੀ ਤੋਂ ਦੇਸ਼ ਨੂੰ, ਲੋਕਤੰਤਰ ਨੂੰ ਖਤਰਾ ਦੱਸਦਾ ਸੀ, ਤੇ ਅੱਜ ਬੀਜੇਪੀ ਨਾਲ ਮਿਲ ਕੇ ਸਰਕਾਰ ਬਣਾਉਣ ਦਾ ਇਹਨੇ ਡਰਾਮਾ ਕਰਿਆ।
ਹੂੰ ਹੂੰ
ਹੋ ਸਕਦਾ ਕਿ ਇਹ ਪਲਾਂਟ ਕੀਤਾ ਗਿਆ ਹੋਵੇ ਮੋਦੀ ਦੁਆਰਾ ਹੀ।
ਹੁਣ ਕੀ ਕਾਰਨ ਹੋ ਗਏ? ਦੂਜੇ ਪਾਸੇ ਤੁਹਾਡੇ ਅਰਵਿੰਦਰ ਕੇਜਰੀਵਾਲ ਔਰ ਸੁਪਰੀਮੋ ਵੱਲੋਂ ਵੀ ਬੀਜੇਪੀ ਦੇ ਦੋਸ਼ ਲਾਏ ਗਏ ਕਿ 25 ਕਰੋੜ ਰੁਪਈਆ ਐਮਐਲਏ ਦੀ ਦਿੱਤੇ ਜਾ ਰਹੇ ਸੀ, ਕੀ ਖਰੀਦਣ ਦੀ ਗੱਲ ਕਰਦੇ ਨੇ।
ਦੇਖੋ, ਇਹ ਤਾਂ ਸਾਰਾ ਦੇਸ਼ ਜਾਣਦਾ ਕਿ ਜਿਹੜੀ ਬੀਜੇਪੀ ਦੀ ਪਾਰਟੀ ਆ ਜਾਂ ਬੀਜੇਪੀ ਸਰਕਾਰ ਆ, ਇਹਨੂੰ ਕਾਰਪੋਰੇਟ ਘਰਾਣੇ ਚਲਾ ਰਹੇ ਨੇ, ਵਪਾਰੀ ਚਲਾ ਰਹੇ ਨੇ, ਉਹ ਆਪਣੀ ਮਨਮਰਜ਼ੀ ਦੀਆਂ ਸਕੀਮਾਂ ਲੈ ਕੇ ਆ ਰਹੇ ਨੇ ਦੇਸ਼ 'ਚ। ਲੋਕਤੰਤਰ ਦੀ ਮਾਣ ਮਰਿਆਦਾ, ਲੋਕ ਵੋਟਾਂ ਪਾ ਕੇ ਇੱਕ ਲੀਡਰ ਨੂੰ, ਐਮਐਲਏ ਨੂੰ ਚੁਣਦੇ ਨੇ, ਐਮਪੀ ਨੂੰ ਚੁਣਦੇ ਨੇ। ਤੇ ਤੁਸੀਂ ਪੂਰੇ ਦੇਸ਼ 'ਚ ਦੇਖਿਆ ਹੋਣਾ ਕਿ ਪਿਛਲੇ 5, 7, 10 ਸਾਲਾਂ 'ਚ ਜਿਹੜਾ ਪਖੰਡ ਤੇ ਜਿਹੜਾ ਲੋਕਤੰਤਰ ਦਾ ਘਾਣ ਬੀਜੇਪੀ ਨੇ ਕਰਿਆ, ਉਹ ਪਿਛਲੇ 70 ਸਾਲਾਂ 'ਚ ਨਹੀਂ ਹੋਇਆ।
ਕੋਸ ਰਹੇ ਹੋ ਨਾ ਬੀਜੇਪੀ ਨੂੰ ਕਿ ਬੀਜੇਪੀ ਦੇ ਲੋਕਾਂ ਨੇ ਤਾਂ ਕਿਹਾ ਕਿ ਸਾਡੇ ਲੋਕ ਤੰਗ ਆ ਚੁੱਕੇ ਆ, ਪਰ ਦੂਜੇ ਪਾਸੇ ਤੁਸੀਂ ਬਦਲਾਅ ਦੀ ਗੱਲ ਕਰਦੇ ਆਪਾਂ, ਬਦਲਾਅ ਪੰਜਾਬ ਦੇ ਵਿੱਚ ਆਇਆ ਸੀ, 98 ਸੀਟਾਂ ਤੇ ਤੁਹਾਨੂੰ ਜਿਤਾਇਆ ਤੇ ਪਰ 92 ਸੀਟਾਂ, ਸੌਰੀ, 92 ਸੀਟਾਂ ਤੇ ਤੁਹਾਨੂੰ ਜਿਤਾਇਆ ਸੀ।
ਬਿਲਕੁਲ ਬਿਲਕੁਲ। 92।
ਤੇ ਗੱਲ ਕਰੀਏ ਕਿ ਹੁਣ ਲੋਕ ਕਹਿੰਦੇ ਨੇ ਸੜਕਾਂ ਤੇ ਉਹੀ ਮੁਲਾਜ਼ਮ ਵਰਗ ਆ ਸੜਕਾਂ ਤੇ ਉਤਰਿਆ ਹੋਇਆ। ਦੂਜੇ ਪਾਸੇ ਦੇਖੀਏ ਕਿਸਾਨ ਕਹਿੰਦਾ ਸੀ ਕਿ ਕਿਸਾਨ ਕਹਿ ਰਹੇ ਨੇ ਕਿ ਸਾਡੀ ਸਰਕਾਰ ਨੇ ਜੋ ਗੱਲ ਕੀਤੀ ਸੀ ਪਰ ਉੱਥੋਂ ਭੱਜੀ ਆ।
42,000 ਸਰਕਾਰੀ ਨੌਕਰੀਆਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਮੈਂ ਔਨ ਰਿਕਾਰਡ ਕਹਿ ਰਿਹਾ, ਉਹ ਦੇ ਚੁੱਕੇ ਨੇ। ਹਰ ਪਿੰਡ 'ਚ ਸਰਕਾਰੀ ਨੌਕਰੀ ਪਹੁੰਚੀ ਆ ਪਿਛਲੇ 20 ਮਹੀਨੇ।
ਕਈ ਕਈ ਨੌਜਵਾਨ ਸੰਘਰਸ਼ ਕਰਦੇ ਹੋਏ ਓਵਰਏਜ ਹੋ ਚੁੱਕੇ ਨੇ।
ਜੇ ਪਿਛਲੇ ਸਮਿਆਂ 'ਚ ਨੌਕਰੀਆਂ ਦਿੱਤੀਆਂ ਹੁੰਦੀਆਂ, ਪਿਛਲੀ ਸਰਕਾਰ ਕਾਂਗਰਸ ਰਹੀ ਆ, 10 ਸਾਲ ਅਕਾਲੀ ਦਲ ਰਹੇ ਨੇ, ਉਸ ਤੋਂ ਪਹਿਲਾਂ ਕਾਂਗਰਸ ਰਹੀ ਆ, ਜੇ ਉਹਨਾਂ ਨੇ 20 ਸਾਲ 'ਚ ਨੌਕਰੀਆਂ ਦਿੱਤੀਆਂ ਹੁੰਦੀਆਂ ਤਾਂ ਨੌਜਵਾਨ ਓਵਰੇਜ ਕਿਵੇਂ ਹੁੰਦੇ?
1000 ਭੱਤੇ ਦੀ ਗੱਲ ਕੀਤੀ ਸੀ ਪ੍ਰਤੀ ਔਰਤ।
ਬਿਲਕੁਲ।
ਕਿੱਥੇ ਗਿਆ ਉਹ?
ਕਿਤੇ ਨਹੀਂ ਗਿਆ। ਇਹ ਵਾਅਦਾ ਸਾਡਾ ਸੀ ਤੇ ਹੈ।
ਕਦੋਂ ਪੂਰਾ ਹੋਊ?
ਉਹਦਾ ਦੇਖੋ, ਕਿਸੇ ਵੀ ਕੰਮ ਨੂੰ ਸਮਾਂ ਲੱਗਦਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਇੰਡੀਆ ਲੈਵਲ ਤੇ ਜੋ ਗੱਠਜੋੜ ਹੋਇਆ ਸੀ ਬੀਜੇਪੀ ਭਜਾਓ ਤੇ ਦੇਸ਼ ਬਚਾਓ ਨੂੰ ਲੈ ਕੇ ਗੱਠਜੋੜ ਵੱਖ-ਵੱਖ ਸਰਕਾਰਾਂ ਵੱਲੋਂ ਕੀਤਾ ਗਿਆ ਸੀ ਤੇ ਜਿਸ ਦੇ ਵਿੱਚ ਨਿਤਿਸ਼ ਕੁਮਾਰ ਦਾ ਅਹਿਮ ਰੋਲ ਸੀ ਤੇ ਅੱਜ ਨਿਤਿਸ਼ ਕੁਮਾਰ ਆਪ ਹੀ ਭਾਜਪਾ ਦੇ ਵਿੱਚ ਜੋ ਕਿ ਉਹਨਾਂ ਵੱਲੋਂ ਮਿਲ ਕੇ ਸਰਕਾਰ ਬਣਾਈ ਗਈ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਰਸ਼ਪਿੰਦਰ ਸਿੰਘ ਰਾਜਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਬਹੁਤ ਵਧੀਆ, ਬਹੁਤ ਵਧੀਆ।
ਨੂੰ। ਠੀਕ ਹੋ? ਸਿਹਤਾਂ ਠੀਕ ਨੇ ਜੀ?
ਐਂ ਚੜ੍ਹਦੀ ਕਲਾ ਭੱਟ ਸਾਹਿਬ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਸਾਡੇ ਲਈ ਸਮਾਂ ਕੱਢਿਆ।
ਜੀ ਜੀ ਜੀ। ਨਿਤਿਸ਼ ਕੁਮਾਰ ਦਾ ਤੁਸੀਂ ਕੀ ਦੇਖਦੇ ਹੋ ਕਿ ਵੀ ਹੁਣ ਪਹਿਲਾਂ ਹੀ?
ਸੋ ਦੇਖੋ, ਇੱਕ ਕਹਾਵਤ ਹੈ ਜੀ, ਰਾਜਨੀਤੀ 'ਚ ਨਾ ਕੋਈ ਪੱਕਾ ਦੁਸ਼ਮਣ ਤੇ ਨਾ ਕੋਈ ਦੋਸਤ। ਉਹਦਾ ਇੱਕ ਰੰਗ ਰੂਪ ਨਿਕਲ ਕੇ ਸਾਹਮਣੇ ਆਇਆ ਆਪਣੇ ਪਿਛਲੇ 2-3 ਦਿਨਾਂ 'ਚ ਕਿ ਨਿਤਿਸ਼ ਕੁਮਾਰ ਨੇ ਗਿਰਗਟ ਨੂੰ ਵੀ ਪਿੱਛੇ ਛੱਡਤਾ ਰੰਗ ਬਦਲਣੇ 'ਚ। ਸੋ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਨਿਤਿਸ਼ ਕੁਮਾਰ ਬੀਜੇਪੀ ਨੂੰ ਭੰਡਦਾ ਸੀ, ਚੰਗਾ ਮਾੜਾ ਬੋਲਦਾ ਸੀ, ਮੋਦੀ ਨੂੰ ਡਿਕਟੇਟਰ ਬੋਲਦਾ ਸੀ ਤੇ ਮੋਦੀ ਤੋਂ ਦੇਸ਼ ਨੂੰ, ਲੋਕਤੰਤਰ ਨੂੰ ਖਤਰਾ ਦੱਸਦਾ ਸੀ। ਤੇ ਅੱਜ ਬੀਜੇਪੀ ਨਾਲ ਮਿਲ ਕੇ ਸਰਕਾਰ ਬਣਾਉਣ ਦਾ ਇਹਨੇ ਡਰਾਮਾ ਕਰਿਆ। ਹੋ ਸਕਦਾ ਕਿ ਇਹ ਪਲਾਂਟ ਕੀਤਾ ਗਿਆ ਹੋਵੇ ਮੋਦੀ ਦੁਆਰਾ ਹੀ। ਦੇਖੋ, ਹਰ ਬੀਜੇਪੀ ਬਹੁਤ ਸ਼ਾਤਰ ਜਮਾਤ ਆ, ਆਰਗੇਨਾਈਜੇਸ਼ਨ ਆ, ਇਹਨਾਂ ਨੂੰ ਪਤਾ ਵੀ ਹਰ ਸਰਕਾਰ ਦੀ ਐਂਟੀ ਇਨਕੰਬੈਂਸੀ ਹੋਣੀ ਆ, ਸਾਡੇ ਖਿਲਾਫ ਗੱਠਜੋੜ ਬਣਨਾ, ਤਾਂ ਇਹਨਾਂ ਨੇ ਗੱਠਜੋੜ 'ਚ ਵੀ ਆਪਣੇ ਬੰਦੇ ਭੇਜਤੇ। ਆਪਣਾ ਹੀ ਚਿਹਰਾ ਜਿਹੜਾ ਇਹਨਾਂ ਦਾ ਮੁੱਖ ਮੰਤਰੀ ਸੀ, ਬੀਜੇਪੀ ਤੇ ਨਿਤਿਸ਼ ਕੁਮਾਰ ਮਿਲ ਕੇ ਸਰਕਾਰ ਚਲਾ ਰਹੇ ਸੀਗੇ ਬਿਹਾਰ 'ਚ, ਤਾਂ ਇਹਨਾਂ ਨੇ ਬੀਜੇਪੀ ਨੇ ਇੱਕ ਸ਼ਾਤਰ ਚਾਲ ਖੇਡੀ, ਨਿਤਿਸ਼ ਕੁਮਾਰ ਨੂੰ ਸਰਕਾਰ 'ਚੋਂ ਬੀਜੇਪੀ ਬਾਹਰ ਹੋਈ ਤੇ ਨਿਤਿਸ਼ ਕੁਮਾਰ ਨੂੰ ਵਿਰੋਧੀ ਧਿਰਾਂ ਨੂੰ ਇਕੱਠੇ ਕਰਨ ਦੀ ਜ਼ਿੰਮੇਵਾਰੀ ਸੌਂਪੀ। ਤੇ ਅੱਜ ਜਦੋਂ ਉਹ ਗਠਬੰਧਨ ਮਜ਼ਬੂਤ ਹੋ ਗਿਆ, ਪੂਰੇ ਇੰਡੀਆ ਲੈਵਲ ਤੇ, ਭਾਰਤ ਲੈਵਲ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਮੋਦੀ ਦੇ ਖਿਲਾਫ ਝੰਡਾ ਬੁਲੰਦ ਕਰ ਰਹੀਆਂ ਨੇ ਤੇ ਇਹਨਾਂ ਨੇ ਉਹ ਜਿਹੜਾ ਪੈਂਤੜਾ ਖੇਡਿਆ ਤੇ ਆਪਣਾ ਹੀ ਭੇਜਿਆ ਹੋਇਆ ਬੰਦਾ ਅੱਜ ਇਹਨਾਂ ਨੇ ਵਾਪਸ ਬੁਲਾ ਲਿਆ ਤੇ ਵਾਪਸ ਬੁਲਾ ਕੇ ਮਹਾਗਠਬੰਧਨ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਬਿਹਾਰ ਦੇ ਲੋਕ ਤੇ ਦੇਸ਼ ਭਾਰਤ ਦੇ ਲੋਕ ਬੀਜੇਪੀ ਦੀਆਂ ਇਹਨਾਂ ਚਾਲਾਂ ਤੋਂ ਚੰਗੀ ਤਰ੍ਹਾਂ ਵਾਕਿਫ ਨੇ। ਉਹ ਬੀਜੇਪੀ ਦੇ ਇਸ ਪਖੰਡ 'ਚ ਨਹੀਂ ਫਸਣਗੇ ਤੇ ਆਉਣ ਵਾਲੀਆਂ ਚੋਣਾਂ 'ਚ ਬੀਜੇਪੀ ਦਾ ਸਫਾਇਆ ਕਰਨਗੇ।
ਰਾਜਾ ਜੀ, ਗੱਲ ਕਰੀਏ, ਤੁਸੀਂ ਕਿਹਾ ਹੈ ਕਿ ਸਟੰਟ ਸੀ ਬੀਜੇਪੀ ਦਾ ਨਿਤਿਸ਼ ਕੁਮਾਰ।
ਬਿਲਕੁਲ।
ਤੇ ਹੁਣ ਕੀ ਕਾਰਨ ਹੋ ਗਏ? ਦੂਜੇ ਪਾਸੇ ਤੁਹਾਡੇ ਅਰਵਿੰਦਰ ਕੇਜਰੀਵਾਲ ਔਰ ਸੁਪਰੀਮੋ ਵੱਲੋਂ ਵੀ ਬੀਜੇਪੀ ਦੇ ਦੋਸ਼ ਲਾਏ ਗਏ ਕਿ 25 ਕਰੋੜ ਰੁਪਈਆ ਐਮਐਲਏ ਦੀ ਦਿੱਤੇ ਜਾ ਰਹੇ ਸੀ ਕਿ ਖਰੀਦਣ ਦੀ ਗੱਲ ਕਰਦੇ ਸੀ, ਤੇ ਇੱਧਰ ਇਹ ਉਹਨਾਂ ਨਾਲ ਰਲ ਕੇ ਸਰਕਾਰ ਬਣਾ ਰਹੇ ਨੇ।
ਦੇਖੋ, ਇਹ ਤਾਂ ਸਾਰਾ ਦੇਸ਼ ਜਾਣਦਾ ਕਿ ਜਿਹੜੀ ਬੀਜੇਪੀ ਦੀ ਪਾਰਟੀ ਆ ਜਾਂ ਬੀਜੇਪੀ ਸਰਕਾਰ ਆ, ਇਹਨੂੰ ਕਾਰਪੋਰੇਟ ਘਰਾਣੇ ਚਲਾ ਰਹੇ ਨੇ, ਵਪਾਰੀ ਚਲਾ ਰਹੇ ਨੇ। ਉਹ ਆਪਣੀ ਮਨਮਰਜ਼ੀ ਦੀਆਂ ਸਕੀਮਾਂ ਲੈ ਕੇ ਆ ਰਹੇ ਨੇ ਦੇਸ਼ 'ਚ, ਚਾਹੇ ਉਹ ਖੇਤੀ ਕਾਨੂੰਨ ਹੋਣ ਜਾਂ ਕੋਈ ਹੋਰ ਕਾਨੂੰਨ ਹੋਵੇ, ਉਹ ਸਾਰੇ ਆਪਣੇ ਮਨਮਰਜ਼ੀ ਦੇ ਕਾਨੂੰਨ ਬਣਾ ਕੇ ਦੇਸ਼ ਨੂੰ ਆਰਥਿਕ ਪੱਖ ਤੋਂ ਗੁਲਾਮ ਕਰਨਾ ਚਾਹੁੰਦੇ ਨੇ। ਉਹ ਆਪਣਾ ਕਾਰਪੋਰੇਟ ਰਾਜ ਇੱਥੇ ਸਥਾਪਿਤ ਵੈਸੇ ਤਾਂ ਹੋ ਹੀ ਚੁੱਕਿਆ, ਉਹਨੂੰ ਹੋਰ ਮਜ਼ਬੂਤ ਕਰਨਾ ਚਾਹੁੰਦੇ ਨੇ ਤਾਂ ਕਿ ਉਹ ਕਦੇ ਵੀ ਕੋਈ ਵੀ ਸਰਕਾਰ ਆ ਕੇ ਉਹਨਾਂ ਦਾ ਜਿਹੜਾ ਰਾਜ ਹੈ ਤੋੜ ਨਾ ਸਕੇ। ਸੋ ਉਸੇ ਚਾਲ ਦਾ ਹਿੱਸਾ ਤੇ ਜਿਹਦੇ 'ਚ ਬੀਜੇਪੀ ਨੂੰ ਜਦ ਪੈਸੇ ਦੀ ਲੋੜ ਪੈਂਦੀ ਆ ਤਾਂ ਇਹਨਾਂ ਦੇ ਵੱਡੇ ਵੱਡੇ ਜਿਹੜੇ ਵਪਾਰੀ ਨੇ, ਦੋਸਤ ਨੇ, ਇਹ ਉਹਨਾਂ ਨੂੰ ਇੱਕ ਸੁਨੇਹਾ ਲਾਉਂਦੇ ਨੇ ਤੇ ਕਰੋੜਾਂ ਰੁਪਈਆ ਇਹਨਾਂ ਕੋਲ ਆ ਜਾਂਦਾ ਤੇ ਉਹਦੇ ਨਾਲ ਇਹ ਲੋਕਤੰਤਰ ਨੂੰ ਠੇਸ ਪਹੁੰਚਾਉਂਦੇ ਨੇ। ਲੋਕਤੰਤਰ ਦੀ ਮਾਣ ਮਰਿਆਦਾ, ਲੋਕ ਵੋਟਾਂ ਪਾ ਕੇ ਇੱਕ ਲੀਡਰ ਨੂੰ, ਐਮਐਲਏ ਨੂੰ ਚੁਣਦੇ ਨੇ, ਐਮਪੀ ਨੂੰ ਚੁਣਦੇ ਨੇ। ਤੇ ਤੁਸੀਂ ਪੂਰੇ ਦੇਸ਼ 'ਚ ਦੇਖਿਆ ਹੋਣਾ ਕਿ ਪਿਛਲੇ 5, 7, 10 ਸਾਲਾਂ 'ਚ ਜਿਹੜਾ ਪਖੰਡ ਤੇ ਜਿਹੜਾ ਲੋਕਤੰਤਰ ਦਾ ਘਾਣ ਬੀਜੇਪੀ ਨੇ ਕਰਿਆ, ਉਹ ਪਿਛਲੇ 70 ਸਾਲਾਂ 'ਚ ਨਹੀਂ ਹੋਇਆ। ਚਾਹੇ ਸੂਬਾ ਗੋਆ ਲੈ ਲਓ, ਗੁਜਰਾਤ ਲੈ ਲਓ, ਮੱਧ ਪ੍ਰਦੇਸ਼ ਲੈ ਲਓ, ਜਿਹੜਾ ਮਰਜ਼ੀ ਸੂਬਾ ਲੈ ਲਓ, ਇਹਨਾਂ ਨੇ ਵਿਰੋਧੀ ਧਿਰਾਂ ਦੇ ਜਿੱਤੇ ਹੋਏ ਐਮਐਲਏਆਂ ਨੂੰ ਡਰਾ ਕੇ, ਧਮਕਾ ਕੇ, ਈਡੀ ਦੀਆਂ ਰੇਡਾਂ ਪਵਾ ਕੇ, ਸੀਬੀਆਈ ਦੇ ਨੋਟਿਸ ਕਢਾ ਕਢਾ ਕੇ, ਡਰਾ ਕੇ, ਧਮਕਾ ਕੇ ਲੋਕਾਂ ਨੂੰ ਕਾਬੂ 'ਚ ਕਰਿਆ, ਪੈਸੇ ਨਾਲ ਖਰੀਦਿਆ। ਸੋ ਇਹ ਲੋਕਤੰਤਰ ਦਾ ਘਾਣ ਆ ਜਿਹੜਾ ਸਾਡੇ ਦੇਸ਼ ਲਈ ਬਹੁਤ ਖਤਰਨਾਕ ਆ, ਕਿਉਂਕਿ ਇੰਡੀਆ ਨੂੰ ਦੁਨੀਆ ਦਾ ਸਭ ਤੋਂ ਬੜਾ ਲੋਕਤੰਤਰ ਕਿਹਾ ਜਾਂਦਾ। ਤੇ ਇਸ ਲੋਕਤੰਤਰ ਨੂੰ ਜਿਉਂਦਾ ਰੱਖਣ ਦੀ ਜ਼ਿੰਮੇਵਾਰੀ ਵੀ ਫਿਰ ਸਾਡੇ ਤੇ ਆਉਂਦੀ ਆ। ਤੇ ਇਸ ਲੋਕਤੰਤਰ ਨੂੰ ਕਾਮਯਾਬ ਰੱਖਣਾ ਸਾਡੇ ਦੇਸ਼ ਲਈ ਬਹੁਤ ਜ਼ਰੂਰੀ ਹੈ। ਬੀਜੇਪੀ ਇਸ ਲੋਕਤੰਤਰ ਨੂੰ ਖਤਮ ਕਰਨਾ ਚਾਹੁੰਦੀ ਆ। ਉਹ ਰਾਜਿਆਂ ਮਹਾਰਾਜਿਆਂ ਵਾਂਗ ਜੱਦੀ ਪੁਸ਼ਤੀ ਰਾਜ ਚਲਾਉਣਾ ਚਾਹੁੰਦੀ ਹੈ ਤੇ ਜਿਹਦੇ ਲਈ ਉਹ ਪੂਰੇ ਹੱਥ ਕੰਡੇ ਅਪਣਾ ਰਹੀ ਆ। ਤੇ ਆਮ ਆਦਮੀ ਪਾਰਟੀ ਤੇ ਗੱਠਜੋੜ ਬੀਜੇਪੀ ਦੀਆਂ ਇਹਨਾਂ ਚਾਲਾਂ ਦਾ ਮੂੰਹ ਤੋੜ ਜਵਾਬ ਦਊਗਾ। ਆਉਣ ਵਾਲੀਆਂ ਚੋਣਾਂ 'ਚ ਲੋਕ ਬੀਜੇਪੀ ਦਾ ਸਫਾਇਆ ਕਰਨਗੇ।
ਰਾਜਾ ਜੀ, ਇੱਕ ਗੱਲ ਕਰਦੇ ਆ ਆਪਾਂ, ਜਿਹੜੀ ਹਰਿਆਣੇ ਦੇ ਵਿੱਚ ਰੈਲੀ ਹੋਈ ਆ, ਉਹਦੇ ਵਿੱਚ ਜ਼ੀਰੋ ਬਿੱਲ ਨੂੰ ਲੈ ਕੇ ਜਿਹੜੀ ਕਿ ਗੱਲ ਕੀਤੀ ਜਾ ਰਹੀ ਹੈ ਕਿ ਅਸੀਂ ਜ਼ੀਰੋ ਬਿੱਲ ਤੁਹਾਨੂੰ ਆਉਣਗੇ ਤੁਹਾਡੇ, ਜੇ ਤੁਸੀਂ ਸਾਡੀ ਆਮ ਆਦਮੀ ਪਾਰਟੀ ਸਰਕਾਰ ਬਣਾਉਂਦੇ ਹੋ।
ਬਿਲਕੁਲ ਬਿਲਕੁਲ।
ਪਰ ਜੇਕਰ ਦੇਖੀ ਜਾਈਏ ਕਿ ਦੂਜੇ ਪਾਸੇ ਆਪਣਾ ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ ਕਰਜ਼ਾਈ ਹੋ ਚੁੱਕਾ ਹੈ, ਕਿਵੇਂ ਸਰਵਾਈਵ ਕਰੂਗਾ ਅੱਗੇ ਇੱਥੇ ਆਪਣੇ ਪੰਜਾਬ ਨੂੰ?
ਦੇਖੋ, ਪਹਿਲੀ ਗੱਲ ਤਾਂ ਇਹ ਦੋ ਚੀਜ਼ਾਂ ਤੁਸੀਂ ਪੁੱਛੀਆਂ, ਇੱਕ ਤਾਂ ਜੀਂਦ ਰੈਲੀ ਤੇ ਉਹਦੀ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਮੈਂ ਬਤੌਰ ਪ੍ਰਭਾਰੀ ਪਾਣੀਪਤ ਸਿਟੀ ਮੇਰੀ ਜ਼ਿੰਮੇਵਾਰੀ ਲਾਈ ਆ ਪਾਰਟੀ ਨੇ। ਮੈਂ ਪਿਛਲੇ ਹਫ਼ਤੇ ਤੋਂ ਪਾਣੀਪਤ ਹੀ ਸੀ ਤੇ ਉੱਥੇ ਜਿਹੜਾ ਉਤਸ਼ਾਹ ਹੈ ਲੋਕਾਂ ਦਾ, ਉਹ ਦੇਖਣ ਯੋਗ ਹੈ। ਪਿਛਲੇ 10 ਸਾਲਾਂ ਤੋਂ ਉੱਥੇ ਸਰਕਾਰ ਆ ਬੀਜੇਪੀ ਦੀ ਤੇ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਤੇ ਅਸੀਂ ਜਾਣਾ ਸੀ ਪਾਣੀਪਤ ਸਿਟੀ ਤੋਂ ਜੀਂਦ ਲਈ, ਤਾਂ ਸਾਨੂੰ ਉਮੀਦ ਸੀ ਕਿ ਅਸੀਂ ਸੈਂਕੜੇ ਸਾਥੀਆਂ ਨਾਲ ਜਾਵਾਂਗੇ। ਪਰ ਜਦੋਂ ਅਸੀਂ ਲੋਕਾਂ 'ਚ ਗਏ, ਲੋਕਾਂ ਨਾਲ ਮੀਟਿੰਗਾਂ ਕਰੀਆਂ, ਸਾਡੇ ਉੱਥੇ ਲੋਕਲ ਲੀਡਰਾਂ ਨੂੰ ਨਾਲ ਰਿਹਾ, ਤੁਸੀਂ ਯਕੀਨ ਨਹੀਂ ਮੰਨਣਾ, ਅਸੀਂ ਹਜ਼ਾਰਾਂ ਲੋਕਾਂ ਨੂੰ ਲੈ ਕੇ ਜੀਂਦ ਦੀ ਰੈਲੀ 'ਚ ਪਹੁੰਚੇ ਹਾਂ। ਇੱਕ ਵਿਧਾਨ ਸਭਾ ਹਲਕੇ ਦੀ ਗੱਲ ਕਰਦਾ ਮੈਂ, ਪਾਣੀਪਤ ਸਿਟੀ ਦੀ, ਤੇ ਪੂਰੇ ਹਰਿਆਣੇ 'ਚੋਂ ਹਰ ਪਿੰਡ, ਹਰ ਮਹੱਲੇ 'ਚੋਂ ਉੱਥੇ ਕੋਈ ਨਾ ਕੋਈ ਬੰਦਾ ਪਹੁੰਚਿਆ ਹੋਇਆ ਸੀ। ਜੇ ਇਹਨਾਂ ਦੀ ਸਰਕਾਰ ਇੰਨੀ ਚੰਗੀ ਹੁੰਦੀ, ਜਿਹਨੇ 10 ਸਾਲ ਰਾਜ ਕਰਿਆ ਹੋਵੇ, ਤਾਂ ਉੱਥੇ ਨਵੀਂ ਪਾਰਟੀ ਜਿਹਦਾ ਉੱਥੇ ਕੋਈ ਐਮਐਲਏ ਨਹੀਂ, ਕੋਈ ਸੰਗਠਨ ਨਹੀਂ, ਅਸੀਂ ਨਵੇਂ ਆ ਉੱਥੇ, ਸਾਡੇ ਲੱਖਾਂ ਲੋਕਾਂ ਦਾ ਇਕੱਠ ਉੱਥੇ ਕਿਉਂ ਹੋ ਗਿਆ? ਉਹਦਾ ਕਾਰਨ ਆ ਇੱਕ ਕਿ ਲੋਕ ਬੀਜੇਪੀ ਤੋਂ ਤੰਗ ਨੇ, ਦੁਖੀ ਨੇ, ਉਹ ਬੀਜੇਪੀ ਦੀ ਸਰਕਾਰ ਨੂੰ ਹਰਿਆਣੇ 'ਚ ਬਦਲਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਸਿਰਫ ਇੱਕੋ ਉਮੀਦ ਦਿਖਦੀ ਆ ਉੱਥੇ ਆਮ ਆਦਮੀ ਪਾਰਟੀ। ਤੇ ਲੱਖਾਂ ਲੋਕਾਂ ਨੇ ਆ ਕੇ ਕੱਲ ਉੱਥੇ ਬਿਗਲ ਵਜਾਤਾ ਬੀਜੇਪੀ ਦੇ ਸਫਾਏ ਦਾ। ਆਉਣ ਵਾਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ, ਉੱਥੇ ਬੀਜੇਪੀ ਦਾ ਸਫਾਇਆ ਹੋਣਾ ਮੁਕੰਮਲ ਆ, ਤੈਅ ਆ, ਕੰਧ ਤੇ ਲਿਖ ਹੋ ਚੁੱਕਿਆ ਕੱਲ ਦੀ ਰੈਲੀ।
ਬੀਜੇਪੀ ਨੂੰ ਕੋਸ ਰਹੇ ਹੋ ਕਿ ਬੀਜੇਪੀ ਨੇ
ਉੱਥੇ ਸਰਕਾਰ ਹੀ ਬੀਜੇਪੀ ਦੀ ਹੈ ਨਾ 10 ਸਾਲ ਤੋਂ।
ਤੁਸੀਂ ਬੀਜੇਪੀ ਦੇ ਯਾਨੀ ਕਿ ਇੱਕ ਕੋਸ ਰਹੇ ਹੋ ਨਾ ਬੀਜੇਪੀ ਨੂੰ ਕਿ ਬੀਜੇਪੀ ਦੇ ਲੋਕਾਂ ਨੇ ਤਾਂ ਕਿਹਾ ਕਿ ਸਾਡੇ ਲੋਕ ਤੰਗ ਆ ਚੁੱਕੇ।
ਬਿਲਕੁਲ ਬਿਲਕੁਲ।
ਪਰ ਦੂਜੇ ਪਾਸੇ ਤੁਸੀਂ ਬਦਲਾਅ ਦੀ ਗੱਲ ਕਰਦੇ ਆਪਾਂ, ਬਦਲਾਅ ਪੰਜਾਬ ਦੇ ਵਿੱਚ ਆਇਆ ਸੀ, 98 ਸੀਟਾਂ ਤੇ ਤੁਹਾਨੂੰ ਜਿਤਾਇਆ ਤੇ ਪਰ 92 ਸੀਟਾਂ, ਸੌਰੀ, 92 ਸੀਟਾਂ ਤੇ ਤੁਹਾਨੂੰ ਜਿਤਾਇਆ ਸੀ। ਤੇ ਗੱਲ ਕਰੀਏ ਕਿ ਹੁਣ ਲੋਕ ਕਹਿੰਦੇ ਨੇ ਸੜਕਾਂ ਤੇ ਉਹੀ ਮੁਲਾਜ਼ਮ ਵਰਗ ਆ ਸੜਕਾਂ ਤੇ ਉਤਰਿਆ ਹੋਇਆ, ਦੂਜੇ ਪਾਸੇ ਦੇਖੀਏ ਕਿਸਾਨ, ਕਿਸਾਨ ਕਹਿੰਦਾ ਸੀ ਕਿ ਕਿਸਾਨ ਕਹਿ ਰਹੇ ਨੇ ਕਿ ਸਾਡੀ ਸਰਕਾਰ ਨੇ ਜੋ ਗੱਲ ਕੀਤੀ ਸੀ ਪਰ ਉੱਥੋਂ ਭੱਜੀ ਆ।
ਨਹੀਂ, ਦੇਖੋ, ਮੈਂ ਤੁਹਾਡੀਆਂ ਦੋਹੇ ਗੱਲਾਂ ਦਾ ਜਵਾਬ ਦੇਣਾ ਚਾਹੁੰਦਾ। 42,000 ਸਰਕਾਰੀ ਨੌਕਰੀਆਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਮੈਂ ਔਨ ਰਿਕਾਰਡ ਕਹਿ ਰਿਹਾ, ਉਹ ਦੇ ਚੁੱਕੇ ਨੇ। ਹਰ ਪਿੰਡ 'ਚ ਸਰਕਾਰੀ ਨੌਕਰੀ ਪਹੁੰਚੀ ਆ ਪਿਛਲੇ 20 ਮਹੀਨਿਆਂ 'ਚ। ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਦੀ ਤੁਸੀਂ ਗੱਲ ਕਰਦੇ ਹੋ, ਉਹ ਸਾਡੇ ਹੀ ਭਰਾ ਨੇ, ਸਾਡੇ ਹੀ ਸਕੇ ਸੰਬੰਧੀ ਨੇ। ਪਰ ਇੱਕ ਗੱਲ ਮੰਨਣੀ ਪੈਣੀ ਹੈ ਕਿ ਸਰਕਾਰੀ ਨੌਕਰੀ ਦੇਣ ਦੇ ਤੇ ਸਰਕਾਰੀ ਨੌਕਰੀ 'ਚ ਕਿਸੇ ਨੂੰ ਪੱਕੇ ਕਰਨ ਦੇ ਕੁਝ ਰੂਲ ਨੇ, ਰੈਗੂਲੇਸ਼ਨ ਨੇ, ਗਾਈਡਲਾਈਨਾਂ ਨੇ। ਸੋ ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਮੁਤਾਬਕ ਜਿਹੜੀ ਵੀ ਜਥੇਬੰਦੀ ਜਿਹੜਾ ਵੀ ਬੰਦਾ ਉਹ ਕਾਨੂੰਨਾਂ ਨੂੰ ਫੋਲੋ ਕਰਦਾ, ਉਹਦੇ ਜਿਹੜੇ ਕਾਗਜ਼ੀ ਪੱਤਰੀ ਕਾਰਵਾਈ ਪੂਰੀ ਕਰਦਾ, ਉਹਨੂੰ ਪੱਕਾ ਕਰਨ ਦੀ ਜ਼ਿੰਮੇਵਾਰੀ ਸਾਡੀ ਸਰਕਾਰ ਦੀ ਆ। ਪਰ ਜਿਹੜੀਆਂ ਨਿਯੁਕਤੀਆਂ ਹੀ ਪਿਛਲੀਆਂ ਸਰਕਾਰਾਂ ਨੇ ਘਪਲੇਬਾਜ਼ੀ ਨਾਲ ਕਰੀਆਂ, ਧੋਖੇ ਨਾਲ ਕਰੀਆਂ, ਧੋਖਾ ਦਿੱਤਾ ਲੋਕਾਂ ਨੂੰ, ਸੋ ਉਹਨਾਂ ਚੀਜ਼ਾਂ ਦਾ ਜਿਹੜਾ ਹੱਲ ਆ ਉਹ ਹਾਈ ਕੋਰਟ ਦੀਆਂ ਦਿਸ਼ਾ ਨਿਰਦੇਸ਼ਾਂ ਤੋਂ ਬਿਨਾਂ ਨਹੀਂ ਹੋ ਸਕਦਾ।
ਨਹੀਂ, ਤੁਸੀਂ 42,000 ਦੀ ਗੱਲ ਕੀਤੀ ਹੈ, ਨੌਕਰੀਆਂ ਦਿੱਤੀਆਂ ਗਈਆਂ, ਪਰ ਕਈ ਕਈ ਨੌਜਵਾਨ ਸੰਘਰਸ਼ ਕਰਦੇ ਹੋਏ ਓਵਰਏਜ ਹੋ ਚੁੱਕੇ ਨੇ।
ਨਹੀਂ ਦੇਖੋ, ਸੰਘਰਸ਼ ਪਿਛਲੇ 20 ਮਹੀਨਿਆਂ 'ਚ ਤਾਂ ਸਟਾਰਟ ਨਹੀਂ ਨਾ ਹੋਇਆ, ਇਹ ਗੱਲ ਸਾਨੂੰ ਸਮਝਣੀ ਪੈਣੀ। ਅਸੀਂ ਤਾਂ ਆਪ ਉਹੀ ਗੱਲ ਪਿੱਟਦੇ ਹਾਂ। ਜੇ ਪਿਛਲੇ ਸਮਿਆਂ 'ਚ ਨੌਕਰੀਆਂ ਦਿੱਤੀਆਂ ਹੁੰਦੀਆਂ, ਪਿਛਲੀ ਸਰਕਾਰ ਕਾਂਗਰਸ ਰਹੀ ਆ, 10 ਸਾਲ ਅਕਾਲੀ ਦਲ ਰਹੇ ਨੇ, ਉਸ ਤੋਂ ਪਹਿਲਾਂ ਕਾਂਗਰਸ ਰਹੀ ਆ, ਜੇ ਉਹਨਾਂ ਨੇ 20 ਸਾਲ 'ਚ ਨੌਕਰੀਆਂ ਦਿੱਤੀਆਂ ਹੁੰਦੀਆਂ ਤਾਂ ਨੌਜਵਾਨ ਓਵਰੇਜ ਕਿਵੇਂ ਹੁੰਦੇ? ਓਵਰੇਜ ਹੋਣ ਦਾ ਕਾਰਨ ਇਹੀ ਹੈ ਨਾ ਵੀ ਇਹਨਾਂ ਨੂੰ ਪਹਿਲਾਂ ਮੌਕੇ ਨਹੀਂ ਮਿਲੇ, ਨੌਕਰੀਆਂ ਨਹੀਂ ਮਿਲੀਆਂ। ਤੇ ਅੱਜ ਤੁਸੀਂ ਜਾ ਕੇ ਇੰਟਰਵਿਊਆਂ ਕਰੋ ਉਸ ਬੰਦੇ ਦੀਆਂ ਜਿਹਨੂੰ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਇੱਕ ਬੰਦਾ ਪਹਿਲਾਂ ਪਟਵਾਰੀ ਲੱਗਦਾ, ਫਿਰ ਸਬ ਇੰਸਪੈਕਟਰ ਲੱਗਦਾ, ਫਿਰ ਐਕਸਾਈਜ਼ ਇੰਸਪੈਕਟਰ ਲੱਗਦਾ। ਕਿਉਂ ਹੋ ਰਿਹਾ ਹੈ? ਕਿਉਂਕਿ ਇੱਥੇ ਮੌਕੇ ਮਿਲ ਰਹੇ ਨੇ, ਪਾਰਸ਼ੈਲਿਟੀ ਨਹੀਂ ਹੋ ਰਹੀ। ਇਹ ਨਹੀਂ ਕੋਈ ਮੈਂ ਚੇਅਰਮੈਨ ਆਮ ਆਦਮੀ ਪਾਰਟੀ ਦਾ, ਕੋਈ ਮੇਰਾ ਪੁੱਤ ਭਤੀਜਾ ਸਿਫਾਰਸ਼ ਨਾਲ ਨੌਕਰੀ ਤੇ ਲੱਗ ਜਾਊਗਾ। ਸਾਨੂੰ ਸਾਫ਼ ਡਾਇਰੈਕਸ਼ਨਾਂ ਨੇ, ਕੋਈ ਸਿਫਤ ਨਹੀਂ ਕਰਨੀ, ਕੋਈ ਕਿਸੇ ਦੀ ਆਪਣੇ ਆਦਮੀ ਦੀ, ਕਿਸੇ ਸਕੇ ਸੰਬੰਧੀ ਦੀ ਸਿਫਾਰਸ਼ ਨਹੀਂ ਕਰਨੀ। ਮੈਰਿਟ ਦੇ ਬੇਸ ਤੇ ਫੈਸਲਾ ਹੋਣਾ। ਜਿਹੜਾ ਪੜੂਗਾ ਉਹ ਨੌਕਰੀ ਤੇ ਲੱਗੂਗਾ, ਪੇਪਰ ਕਲੀਅਰ ਕਰੂਗਾ ਨੌਕਰੀ ਤੇ ਲੱਗੂਗਾ। ਨਾ ਪੈਸਾ ਚੱਲਣਾ, ਨਾ ਕਿਸੇ ਐਮਐਲਏ ਐਮਪੀ ਦੀ ਸਿਫਾਰਸ਼ ਚੱਲਣੀ ਆ। ਇਹ ਨੌਜਵਾਨਾਂ ਨਾਲ ਸਾਡਾ ਵਾਅਦਾ ਸੀਗਾ ਜਿਹਨੂੰ ਆਮ ਆਦਮੀ ਪਾਰਟੀ ਨੇ ਪਿਛਲੇ 20 ਮਹੀਨੇ 'ਚ ਪੂਰਾ ਕਰਕੇ ਦਿਖਾਇਆ। ਤੁਸੀਂ ਪਿੰਡਾਂ 'ਚ ਜਾ ਕੇ ਪਤਾ ਕਰੋ, ਅਕਾਲੀਆਂ ਕਾਂਗਰਸੀਆਂ ਦੇ ਧੀਆਂ ਪੁੱਤਾਂ ਨੂੰ ਵੀ ਨੌਕਰੀਆਂ ਮਿਲੀਆਂ। ਅਸੀਂ ਉੱਥੇ ਇਹ ਵੀ ਨਹੀਂ ਦੇਖਿਆ ਵੀ ਇਹ ਅਕਾਲੀ ਦਲ ਦਾ ਜਾਂ ਕਾਂਗਰਸ ਦਾ। ਕਿਉਂ? ਕਿਉਂਕਿ ਮੈਰਿਟ ਆਈ ਆ ਉਹਨਾਂ ਦੀ। ਸੋ ਜਿਹੜੇ ਬੱਚੇ ਪੜ੍ਹਨਗੇ ਉਹ ਨੌਕਰੀਆਂ ਤੇ ਲੱਗਣਗੇ। ਤੋਂ ਮੈਂ ਆਮ ਨੌਜਵਾਨਾਂ ਨੂੰ ਬੇਨਤੀ ਕਰਦਾ, ਸਾਡੇ ਵੀਰਾਂ ਨੂੰ, ਭਾਈਆਂ ਨੂੰ, ਭੈਣਾਂ ਨੂੰ, ਕਿ ਉਹ ਬਾਹਰਲੇ ਮੁਲਕਾਂ ਵੱਲ ਭੱਜਣ ਦੀ, ਜਿਹੜੇ ਪੜ੍ਹਨਾ ਚਾਹੁੰਦੇ ਨੇ ਉਹ ਬਾਹਰਲੇ ਮੁਲਕ ਦੀ ਜਿਹੜੀ ਝਾਕ ਆ ਉਹ ਛੱਡ ਕੇ ਆਪਣੇ ਦੇਸ਼ 'ਚ ਸੰਘਰਸ਼ ਕਰਨ, ਆਪਣੇ ਦੇਸ਼ 'ਚ ਮਿਹਨਤ ਕਰਨ। ਸਾਡੇ ਦੇਸ਼ 'ਚ ਆਮ ਆਦਮੀ ਪਾਰਟੀ ਦਾ ਜਿਹੜਾ ਝੰਡਾ ਦਿਨ ਪਰ ਦਿਨ ਬੁਲੰਦ ਹੋਣ ਜਾ ਰਿਹਾ ਹੈ। ਇਸੇ ਤਰ੍ਹਾਂ ਹਰਿਆਣੇ 'ਚ ਜਿਵੇਂ ਤੁਸੀਂ ਗੱਲ ਕੀਤੀ, ਹਰਿਆਣੇ ਦੇ ਲੋਕ ਨੌਜਵਾਨ ਨੌਕਰੀਆਂ ਚਾਹੁੰਦੇ ਨੇ, ਤੇ ਤੁਸੀਂ ਬਿਜਲੀ ਦੀ ਗੱਲ ਕੀਤੀ ਸੀ, ਬਿਜਲੀ ਦੇ ਬਿੱਲ ਮਾਫ ਚਾਹੁੰਦੇ ਨੇ, ਤੇ ਅਸੀਂ ਬਿਜਲੀ ਦੇ ਬਿੱਲ ਜੀਂਦ ਰੈਲੀ 'ਚ ਲਿਆ ਕੇ ਲੱਖਾਂ ਬਿੱਲ ਉੱਥੇ ਰੱਖਿਆ ਤੇ ਉਹ ਹਰਿਆਣੇ ਦੇ ਘਰ ਘਰ ਪਹੁੰਚਾਵਾਂਗੇ, ਵੰਡਾਂਗੇ, ਤਾਂ ਕਿ ਉੱਥੇ ਦੇ ਲੋਕਾਂ ਨੂੰ ਵੀ ਪਤਾ ਲੱਗੇ ਵੀ ਸਾਡੇ ਬਿੱਲ ਹਜ਼ਾਰਾਂ 'ਚ ਕਿਉਂ ਆਉਂਦੇ ਨੇ ਤੇ ਪੰਜਾਬ ਤੇ ਦਿੱਲੀ 'ਚ ਕਿਉਂ ਮਾਫ ਨੇ। ਉਹਨਾਂ ਦੇ ਇੱਕ ਸਾਈਡ ਦਿੱਲੀ ਹੈ, ਇੱਕ ਸਾਈਡ ਪੰਜਾਬ ਆ। ਸੋ ਅਸੀਂ ਇਹ ਚੀਜ਼ਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਨੇ ਸਰਕਾਰਾਂ ਦੇ ਕੰਮ ਕੀ ਨੇ। ਸਰਕਾਰਾਂ ਦਾ ਕੰਮ ਰੁਜ਼ਗਾਰ ਦੇਣਾ, ਬਿਜਲੀ, ਪਾਣੀ, ਅੱਛੀ ਸਿੱਖਿਆ, ਅੱਛੀ ਸਿਹਤ ਲੋਕਾਂ ਨੂੰ ਦੇਣੀ, ਇਹ ਸਰਕਾਰਾਂ ਦੇ ਕੰਮ ਨੇ ਤੇ ਆਮ ਆਦਮੀ ਪਾਰਟੀ ਇਸ ਤੇ ਡਟ ਕੇ ਪਹਿਰਾ ਦੇ ਰਹੀ ਹੈ।
ਰਾਜਾ ਜੀ, ਇੱਕ ਸਵਾਲ ਮੇਰਾ ਹੋਰ ਆ, 1000 ਭੱਤੇ ਦੀ ਗੱਲ ਕੀਤੀ ਸੀ, ਪ੍ਰਤੀ ਔਰਤ ਨੂੰ।
ਬਿਲਕੁਲ।
ਕਿੱਥੇ ਗਿਆ ਉਹ?
ਕਿਤੇ ਨਹੀਂ ਗਿਆ। ਇਹ ਵਾਅਦਾ ਸਾਡਾ ਸੀ ਤੇ ਹੈ।
ਕਦੋਂ ਪੂਰਾ ਹੋਊਗਾ?
ਉਹਦਾ ਦੇਖੋ, ਕਿਸੇ ਵੀ ਕੰਮ ਨੂੰ ਸਮਾਂ ਲੱਗਦਾ। ਜੇ ਤੁਸੀਂ ਮਕਾਨ ਬਣਾਉਣ ਵੀ ਲੱਗ ਜਾਓ ਨਾ, ਤੁਸੀਂ ਮਿਸਤਰੀ ਨਾਲ ਲੜਨ ਲੱਗ ਜਾਓ ਵੀ ਮਕਾਨ ਨਹੀਂ ਬਣਿਆ 4 ਦਿਨ 'ਚ, ਸੋ ਸਮਾਂ ਲੱਗਦਾ। ਖੋਖਲੀਆਂ ਕਰਤੀਆਂ ਸੀ ਜੜਾਂ ਇਹਨਾਂ ਪੋਲੀਟੀਕਲ ਪਾਰਟੀਆਂ ਨੇ ਪੰਜਾਬ ਦੀਆਂ। ਤੁਸੀਂ ਕਰਜ਼ੇ ਦੀ ਗੱਲ ਕਰੀ ਸੀ, ਤੁਸੀਂ ਇਹ ਦੇਖੋ, ਸਾਡੇ ਇੱਥੇ ਆਉਣ ਤੋਂ ਪਹਿਲਾਂ, ਪੰਜਾਬ ਦੀ ਰਾਜ ਸੱਤਾ ਸੰਭਾਲਣ ਤੋਂ ਪਹਿਲਾਂ, ਮੁੱਖ ਮੰਤਰੀ ਦੀ ਕੁਰਸੀ ਤੇ ਭਗਵੰਤ ਮਾਨ ਦੇ ਬੈਠਣ ਤੋਂ ਪਹਿਲਾਂ 3 ਲੱਖ ਕਰੋੜ ਦਾ ਕਰਜ਼ਾ। ਇਹ ਗੱਲ ਸਮਝਣੇ ਵਾਲੀ ਹੈ ਤੇ ਆਮ ਲੋਕ ਇਸ ਚੀਜ਼ ਨੂੰ ਸਮਝਦੇ ਵੀ ਨੇ। 3 ਲੱਖ ਕਰੋੜ ਦਾ ਕਰਜ਼ਾ ਹੈ, ਤਾਂ ਉਸ ਕਰਜ਼ੇ ਦੀ ਜਿਹੜੀ ਕਿਸ਼ਤ ਆ, ਵਿਆਜ ਆ, ਉਹ 50,000 ਕਰੋੜ ਰੁਪਈਆ ਸਾਲਾਨਾ ਬਣਦਾ। ਉਹ 50,000 ਕਰੋੜ ਰੁਪਈਆ ਤੁਹਾਨੂੰ ਹਰ ਸਾਲ ਉਹਦਾ ਵਿਆਜ ਭਰਨਾ ਹੀ ਪੈਣਾ। ਤੁਸੀਂ ਚਾਹ ਕੇ ਵੀ ਉਹ 50,000 ਕਰੋੜ ਨੂੰ ਰੋਕ ਨਹੀਂ ਸਕਦੇ। ਤੇ ਇਸੇ ਕਰਕੇ ਸਰਕਾਰ ਨੂੰ ਕਰਜ਼ਾ ਲੈਣਾ ਪੈਂਦਾ ਤਾਂ ਕਿ ਇਹਨਾਂ ਦਾ ਜਿਹੜੇ ਪਿਛਲੇ ਸਾਡੇ, ਜਿਵੇਂ ਪੰਜਾਬੀ ਦੀ ਕਹਾਵਤ ਆ ਕਿ ਵਿਆਹ ਛੇੜੇ ਹੋਏ ਨੇ, ਇਹਨਾਂ ਦੇ ਟੋਏ ਪੱਟੇ ਹੋਏ ਨੇ, ਉਹ ਟੋਏ ਪੱਟੇ ਭਰਨ ਵਾਸਤੇ ਸਾਨੂੰ ਵਿਆਜ ਲੈਣਾ ਪੈਂਦਾ। ਤੇ ਨਵੀਆਂ ਨੌਕਰੀਆਂ ਜਨਰੇਟ ਕਰਨੀਆਂ ਨੇ, ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਨੇ ਤੇ ਸੜਕਾਂ ਤੇ ਨਵੀਂ ਪੁਲਿਸ ਖੜਾਉਣੀ ਆ। ਇਹਦੇ ਜਿਹੜੇ ਖਰਚੇ ਨੇ ਉਹ ਪੰਜਾਬ ਸਰਕਾਰ ਆਪਣੀ ਨਵੀਂ ਆਮਦਨ ਨਾਲ ਚਲਾ ਰਹੀ ਆ। ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਦੇ ਜਾਓਗੇ, ਹੌਲੀ ਹੌਲੀ ਕਰਕੇ ਇਹ ਟੋਏ ਭਰੇ ਜਾਣਗੇ। ਪੰਜਾਬ ਨੂੰ ਕਰਜ਼ਾ ਮੁਕਤ ਵੀ ਕਰਾਂਗੇ, ਪੰਜਾਬ ਨੂੰ ਪੈਰਾਂ ਤੇ ਵੀ ਖੜਾਵਾਂਗੇ, ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ 'ਚੋਂ ਵੀ ਕੱਢਾਂਗੇ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਤੇ ਵੀ ਭੇਜਾਂਗੇ। ਇਹ ਆਮ ਆਦਮੀ ਪਾਰਟੀ ਦਾ ਵਾਅਦਾ ਹੈ। ਤੇ ਰਹੀ 1000 ਰੁਪਏ ਦੀ ਗੱਲ, 2022 ਦੀਆਂ ਵੋਟਾਂ 'ਚ ਇਹ ਵਾਅਦਾ ਕੀਤਾ ਸੀ। 27 ਦੀਆਂ ਵੋਟਾਂ ਤੋਂ ਪਹਿਲਾਂ, ਬੀਬੀਆਂ ਭੈਣਾਂ 'ਚ ਜਾਣ ਤੋਂ ਪਹਿਲਾਂ, ਮੈਂ ਔਨ ਰਿਕਾਰਡ ਕੈਮਰੇ ਤੇ ਤੁਹਾਨੂੰ ਦੱਸਦਾ, 27 ਦੀਆਂ ਵੋਟਾਂ ਮੰਗਣ ਤੋਂ ਪਹਿਲਾਂ ਬੀਬੀਆਂ ਭੈਣਾਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਇਆ ਜਾਣ ਲੱਗਿਆ ਵਾ ਹੋਊਗਾ। ਇਹ ਸਾਡਾ ਵਾਅਦਾ, ਅਸੀਂ ਇਹਨੂੰ ਪੂਰਾ ਕਰਾਂਗੇ।
ਚਲੋ, ਭੱਤੇ ਦੀ ਵੀ ਗੱਲ ਹੋ ਗਈ। ਇਸ ਤੋਂ ਬਾਅਦ ਵੀ ਗੱਲ ਕਰਦੇ ਹਾਂ ਕਿ ਨਸ਼ੇ ਦੀ ਗੱਲ ਕੀਤੀ ਹੈ ਤੁਸੀਂ ਕਿ ਨਸ਼ਾ ਮੁਕਤ ਕੀਤਾ, ਰੰਗਲਾ ਪੰਜਾਬ ਬਣਾਇਆ ਜਾਊਗਾ। ਮੁੱਖ ਮੰਤਰੀ ਸਾਹਿਬ ਦਾ ਇੱਕ ਨਾਅਰਾ ਹੈ, ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਇਆ ਜਾਊ। ਕਿਵੇਂ ਬਣਾਇਆ ਜਾਊਗਾ? ਅੱਜ ਨਸ਼ੇ ਦਾ ਬੋਲਬਾਲਾ ਵੱਧ ਰਿਹਾ।
ਦੇਖੋ, ਨਸ਼ਾ ਜਿਹੜਾ ਹੈਗੀ ਹੈ ਸਮੱਸਿਆ ਪੂਰੇ ਦੇਸ਼ ਦੀ ਸਮੱਸਿਆ, ਪੂਰੇ ਵਿਸ਼ਵ ਦੀ ਸਮੱਸਿਆ ਬਣ ਚੁੱਕੀ ਆ। ਤੁਸੀਂ ਦੇਖੋ, ਕੈਨੇਡਾ ਨੇ ਤਾਂ ਇਹ ਚੀਜ਼ਾਂ, ਚਾਹੇ ਅਫੀਮ ਹੋ ਗਈ, ਚਾਹੇ ਆਪਾਂ ਮਰਵਾਨਾ ਕਹਿ ਦਿੰਦੇ ਆ, ਭੰਗ ਕਹਿ ਦਿੰਦੇ ਆ, ਸੁਲਫਾ ਕਹਿ ਦਿੰਦੇ ਆ, ਚਾਹੇ ਕੋਕੀਨ ਕਹਿ ਦਿੰਦੇ ਆ, ਹੈਰੋਇਨ ਕਹਿ ਦਿੰਦੇ ਆ, ਮੈਡੀਕਲ ਨਸ਼ੇ ਨੇ। ਕੈਨੇਡਾ ਸਰਕਾਰ ਵੀ ਇਹਨਾਂ ਚੀਜ਼ਾਂ ਚੋਂ ਨਿਕਲ ਨਹੀਂ ਸਕੀ, ਉਹਨੇ ਵੀ ਇਹ ਚੀਜ਼ਾਂ ਲੀਗਲ ਕਰਨੀਆਂ ਸ਼ੁਰੂ ਕਰਤੀਆਂ।
ਤੇ ਤੁਹਾਡਾ ਤਾਂ ਨਾਅਰਾ ਸੀ ਨਾ ਕਿ ਅਸੀਂ ਨਸ਼ੇ ਨੂੰ ਖਤਮ ਕਰਾਂਗੇ।
ਮੈਂ ਉਸੇ ਗੱਲ ਤੇ ਆਉਣਾ, ਪਰ ਪੰਜਾਬ ਸਰਕਾਰ ਨੇ ਇੱਕ ਇਨੀਸ਼ੀਏਟਿਵ ਲਿਆ, ਸੋ ਤੁਹਾਨੂੰ ਬਿਮਾਰੀ ਦੀ ਜੜ ਤੱਕ ਜਾਣਾ ਪਊਗਾ ਕਿ ਬਿਮਾਰੀ ਹੈ ਕਿਉਂ ਆ, ਇਹਨੂੰ ਖਤਮ ਕਿਵੇਂ ਕਰਨਾ। ਸੋ ਉਹਦੇ ਲਈ ਪਿਛਲੇ 2 ਸਾਲਾਂ ਤੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਨੌਕਰੀਆਂ ਵੱਲ ਲੈ ਕੇ ਜਾ ਰਹੇ ਹਾਂ। ਹਰ ਸਾਲ ਪੰਜਾਬ ਪੁਲਿਸ ਦੀਆਂ ਭਰਤੀਆਂ ਕੱਢ ਰਹੇ ਹਾਂ। ਸੋ ਅੱਗੇ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਪੁਲਿਸ ਦੀਆਂ ਭਰਤੀਆਂ ਕਦੇ 5 ਸਾਲ ਬਾਅਦ, ਕਦੇ 8 ਸਾਲ ਬਾਅਦ, ਕਦੇ 10 ਸਾਲ ਬਾਅਦ ਨਿਕਲਦੀਆਂ ਸੀ। ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਸਕੀਮ ਲਾਂਚ ਕਰੀ ਹੈ, ਜਿਵੇਂ ਆਈਏਐਸ ਦੀ, ਪੀਸੀਐਸ ਦੀ, ਆਈਐਫਐਸ, ਆਈਆਰਐਸ ਦੇ ਜਿਹੜੇ ਪੇਪਰ ਨੇ ਉਹ ਹਰ ਸਾਲ ਹੁੰਦੇ ਨੇ। ਸਾਡੀ ਯੂਪੀਐਸਸੀ ਹਰ ਸਾਲ ਪੇਪਰ ਲੈਂਦੀ ਆ ਤੇ ਹਰ ਸਾਲ ਸਾਡੇ ਨੌਜਵਾਨ ਮੁੰਡੇ ਕੁੜੀਆਂ ਡੀਸੀ, ਐਸਐਸਪੀ ਬਣਦੇ ਨੇ। ਸੋ ਉਸੇ ਤਰਜ਼ ਤੇ ਅਸੀਂ ਇੱਕ ਸਕੀਮ ਲਾਂਚ ਕਰੀ ਆ ਕਿ ਹਰ ਸਾਲ ਪੁਲਿਸ ਦੀ ਭਰਤੀ ਹੋਊਗੀ, ਜਿਹਦੇ ਚ ਹੈੱਡ ਕਾਂਸਟੇਬਲ, ਸਬ ਇੰਸਪੈਕਟਰ ਤੇ ਹੋਰ ਪੁਲਿਸ ਦੀਆਂ ਭਰਤੀਆਂ ਹੋਣਗੀਆਂ। ਸੋ ਜਦੋਂ ਉਹ ਭਰਤੀਆਂ ਸ਼ੁਰੂ ਹੋ ਗਈਆਂ, ਉਹ ਹੋ ਰਹੀਆਂ ਨੇ, ਤੇ ਉਹਦੇ ਨਾਲ ਕੀ ਹੋਣਾ ਕਿ ਹਰ ਨੌਜਵਾਨ ਉਹ ਭਰਤੀ ਲਈ ਤਿਆਰੀ ਕਰੂਗਾ। ਜਿਵੇਂ ਆਈਏਐਸ ਦੀ ਤਿਆਰੀ ਲੱਖਾਂ ਲੋਕ ਕਰਦੇ ਨੇ, ਚਾਹੇ ਨੌਕਰੀ ਕੁਝ ਸੈਂਕੜਿਆਂ ਨੂੰ, ਹਜ਼ਾਰਾਂ ਨੂੰ ਮਿਲਦੀ ਆ, ਪਰ ਉਹਦੇ ਨਾਲ ਲੱਖਾਂ ਲੋਕਾਂ ਦਾ ਜਿਹੜਾ ਮਾਈਂਡ ਆ, ਦਿਮਾਗ ਆ, ਬ੍ਰੇਨ ਆ, ਉਹ ਨਸ਼ਿਆਂ ਤੋਂ ਵੀ ਬਚਦਾ ਤੇ ਉਹ ਇੱਕ ਜ਼ਿੰਮੇਵਾਰ ਨਾਗਰਿਕ ਵੀ ਬਣਦੇ ਨੇ। ਸੋ ਇਸੇ ਤਰ੍ਹਾਂ ਪੁਲਿਸ ਦੀ ਭਰਤੀ ਨਾਲ ਲੱਖਾਂ ਨੌਜਵਾਨ ਨਸ਼ਿਆਂ ਤੋਂ ਵੀ ਬਚਣਗੇ, ਉਹ ਇੱਕ ਕੰਪੀਟੀਸ਼ਨ ਚ ਆਉਣਗੇ, ਨੌਕਰੀ ਲਈ ਤਿਆਰੀ ਕਰਨਗੇ, ਉਹ ਫਿਜ਼ੀਕਲੀ ਵੀ ਫਿੱਟ ਹੋਣਗੇ ਤੇ ਨਸ਼ੇ ਵੀ ਤਿਆਗਣਗੇ, ਕਿਉਂਕਿ ਡੋਪ ਟੈਸਟ ਹੋਣਾ ਹੈ, ਨੌਕਰੀ ਲਈ ਡੋਪ ਟੈਸਟ ਲਾਜ਼ਮੀ ਆ। ਦੂਜੀ ਗੱਲ, ਖੇਡਾਂ ਵਤਨ ਪੰਜਾਬ ਦੀਆਂ। ਤੁਹਾਨੂੰ ਯਾਦ ਹੋਣਾ ਕਿ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੇ ਸਾਨੂੰ 2 ਸਾਲ ਹੋ ਗਏ। ਇਹਦੇ 'ਚ ਪਿੰਡ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨੇ ਭਾਗ ਲਿਆ ਤੇ ਲੱਖਾਂ ਲੋਕਾਂ ਨੇ ਨਾ ਖੇਡਾਂ 'ਚ ਆ ਕੇ ਪੰਜਾਬ ਦੇ ਪਿੰਡਾਂ ਦੇ ਨੌਜਵਾਨਾਂ ਨੇ ਨਾਮ ਰੋਸ਼ਨ ਕੀਤਾ। ਸੋ ਹੌਲੀ ਹੌਲੀ ਨੌਜਵਾਨਾਂ ਨੂੰ ਨਸ਼ਿਆਂ ਵਾਲੇ ਪਾਸਿਓਂ ਕੱਢ ਕੇ ਅਸੀਂ ਗੇਮਾਂ 'ਚ, ਨੌਕਰੀ 'ਚ, ਪੜ੍ਹਾਈ 'ਚ ਉੱਧਰ ਲੈ ਕੇ ਉਹਨੂੰ ਡਿਵਰਟ ਕਰਦੇ ਹਾਂ। ਜੇ ਇਕੱਲੇ ਮੈਂ ਦਾਅਵਾ ਕਰੀ ਜਾਵਾਂ ਅਸੀਂ ਨਸ਼ਾ ਖਤਮ ਕਰ ਦਾਂਗੇ ਜਾਂ ਤੁਸੀਂ ਨਸ਼ਾ ਖਤਮ ਕਰ ਦੋਗੇ, ਤੁਸੀਂ ਉਹ ਨੌਜਵਾਨਾਂ ਨੂੰ ਅਲਟਰਨੇਟ ਕੀ ਦਿੰਦੇ ਹੋ, ਇਹ ਜ਼ਿਆਦਾ ਜ਼ਰੂਰੀ ਆ। ਨੌਜਵਾਨਾਂ ਨੂੰ ਬਚਾਉਣ ਲਈ ਉਹਨਾਂ ਨੂੰ ਕੁਛ ਨਾ ਕੁਛ ਕੰਪੀਟੀਸ਼ਨ ਦੇਣਾ ਪਊਗਾ, ਉਹਨਾਂ ਦੇ ਮਾਈਂਡ 'ਚ ਇੱਕ ਚੀਜ਼ ਪਾਉਣੀ ਪਊਗੀ, ਜੇ ਨਸ਼ੇ ਨਹੀਂ ਕਰੋਗੇ ਤਾਂ ਤੁਹਾਨੂੰ ਆਹ ਚੀਜ਼ਾਂ ਮਿਲਣਗੀਆਂ, ਚਾਹੇ ਖੇਡਾਂ 'ਚ ਮਾਨ ਸਨਮਾਨ ਹੋਵੇ, ਚਾਹੇ ਨੌਕਰੀ ਹੋਵੇ। ਸੋ ਇਹ ਚੀਜ਼ਾਂ ਕਰਕੇ ਹੌਲੀ ਹੌਲੀ ਜਿਹੜੇ ਇਹਦੇ ਨਤੀਜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਬਾਕੀ ਤੁਸੀਂ ਜਾਣਦੇ ਹੋ ਕਿ ਪਿਛਲੇ 2 ਸਾਲਾਂ 'ਚ ਹਜ਼ਾਰਾਂ ਪਰਚੇ ਸਮਗਲਰਾਂ ਤੇ ਹੋ ਗਏ ਤੇ ਚੰਗੇ ਚੰਗੇ ਸਮਗਲਰਾਂ ਨੂੰ ਫੜ ਕੇ ਜੇਲ੍ਹਾਂ ਦੇ ਪਿੱਛੇ ਵੀ ਸਿੱਟਿਆ। ਤੇ ਅੱਜ ਵੀ ਜੇ ਕਿਤੇ ਪਤਾ ਲੱਗਦਾ, ਜੇ ਕੋਈ ਗੜਬੜ ਕਰਦਾ, ਕੋਈ ਪਿੰਡ 'ਚ ਨਸ਼ਾ ਵੇਚਦਾ, ਉਹਨਾਂ ਦੀਆਂ ਜਾਇਦਾਦਾਂ, ਉਹਨਾਂ ਦੇ ਘਰ, ਜ਼ਮੀਨਾਂ ਕੁਰਕ ਕਰੇ ਜਾ ਰਹੇ ਨੇ, ਤੁਹਾਨੂੰ ਵੀ ਪਤਾ ਹੈ। ਸੋ ਇਸੇ ਤਰ੍ਹਾਂ ਇੱਕ ਡਰ ਦਾ ਮਾਹੌਲ ਉਹਨਾਂ ਦੇ ਦਿਮਾਗ 'ਚ ਜਿਹੜੇ ਨਸ਼ਾ ਵੇਚਦੇ ਨੇ ਤੇ ਜਿਹੜੇ ਨਸ਼ਾ ਸਾਡੇ ਨੌਜਵਾਨ ਕਿਸੇ ਗਲਤੀ ਨਾਲ ਇਹਨਾਂ ਸਿਸਟਮ ਦੇ ਸਤਾਏ ਹੋਏ, ਤੰਗ ਆਏ ਹੋਏ ਨਸ਼ੇ ਦੀ ਦਲਦਲ 'ਚ ਫਸਦੇ ਨੇ, ਉਹਨਾਂ ਨੂੰ ਵੀ ਇੱਕ ਚੰਗਾ ਮਾਹੌਲ, ਇੱਕ ਚੰਗਾ ਪੰਜਾਬ ਦੇਵਾਂਗੇ ਤਾਂ ਕਿ ਸਾਰੇ ਰਲ ਮਿਲ ਕੇ ਅਸੀਂ ਰੰਗਲਾ ਪੰਜਾਬ ਬਣਾ ਸਕੀਏ।
ਰਾਜਾ ਜੀ, ਲਾਸਟ ਸਵਾਲ ਹੈ ਮੇਰਾ।
ਪਰਚਿਆਂ ਦੀ ਗੱਲ ਕੀਤੀ ਹੈ ਤੁਸੀਂ ਕਿ ਸਮਗਰਾਂ ਦੇ ਉਹਦੇ ਨਾਲ ਦੀ ਨਾਲ ਜਿਹੜਾ ਸੱਚ ਬੋਲਦਾ ਉਹਦੇ ਪਰਚਾ ਹੋ ਜਾਂਦਾ।
ਬਿਲਕੁਲ।
ਸੁਖਪਾਲ ਖਹਿਰਾ ਦੀ ਗੱਲ ਕਰੀਏ, ਭਾਨੇ ਸਿੱਧੂ ਦੀ ਗੱਲ ਕਰੀਏ, ਕਿਵੇਂ ਦੇਖਦੇ?
ਨਹੀਂ, ਸੁਖਪਾਲ ਖਹਿਰਾ ਤੇ ਸੱਚ ਬੋਲਣ ਦਾ ਪਰਚਾ ਨਹੀਂ ਹੋਇਆ, ਉਹਦੇ ਤੇ ਤਾਂ ਇੱਕ 2014 NDPSC act, ਉਹਦਾ ਕੋਈ ਦੋਸਤ ਸੀ, ਉਹਨੇ ਕੋਈ ਚਿੱਟੇ ਦੇ ਕਾਰੋਬਾਰ 'ਚ ਫੜਿਆ ਗਿਆ, ਉਹਦੇ ਨਾਲ ਉਹਦੀਆਂ ਫੋਨ ਦੀਆਂ ਕਾਲਾਂ ਡਿਟੇਲ ਕੋਈ ਨਿਕਲੀਆਂ ਨੇ, ਉਹਦਾ ਪਰਚਾ ਸਰਕਾਰ ਨੇ ਤਾਂ ਕਰਿਆ ਨਹੀਂ, ਉਹ ਤਾਂ ਪਿਛਲੀਆਂ ਸਰਕਾਰਾਂ ਤੋਂ ਚੱਲਦਾ ਆ ਰਿਹਾ। ਉਹ ਕੈਪਟਨ ਸਰਕਾਰ ਦੇ ਸਮੇਂ ਵੀ ਉਹਦੇ 'ਚ ਸੀ।
ਉਹ ਚੱਲ ਰਿਹਾ ਸੀ, ਤੰਗ ਕੀਤਾ ਜਾ ਰਿਹਾ ਕਿ ਉਹਦੇ ਦੋਸ਼ ਹੈ, ਉਹਦੇ ਵੱਲੋਂ ਕਿਹਾ ਜਾ ਰਿਹਾ ਕਿ ਸਰਕਾਰ ਬਦਲਾਖੋਰੀ ਦੀ ਨੀਤੀ ਕਰ ਰਹੀ ਹੈ।
ਨਹੀਂ, ਤੰਗ ਨਹੀਂ, ਦੇਖੋ, ਨਹੀਂ, ਦੇਖੋ, ਸਰਕਾਰ ਦੇ ਹੱਥ ਕੁਛ ਨਹੀਂ ਹੁੰਦਾ ਜੀ।
ਉਹ
ਜਦੋਂ ਹਾਈ ਕੋਰਟ ਤੋਂ ਡਾਇਰੈਕਸ਼ਨ ਆ ਗਈਆਂ ਪੁਲਿਸ ਨੂੰ ਵੀ ਭਾਈ ਆਹ ਬੰਦਾ ਕੇਸ 'ਚ ਨੋਮੀਨੇਟਡ ਹੈ, ਇਹਦਾ ਨਾਮ ਆ ਵਿੱਚ, ਤੁਸੀਂ ਇਹਨੂੰ ਕਸਟਡੀ 'ਚ ਲੈ ਕੇ ਪੁੱਛਤਾਛ ਕਿਉਂ ਨਹੀਂ ਕਰਦੇ? ਤਾਂ ਪੁਲਿਸ ਦਾ ਕੰਮ ਆ ਪੁੱਛਤਾਛ ਕਰਨਾ। ਸੋ ਉਸੇ ਤਰ੍ਹਾਂ ਉਹਦੀਆਂ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਮੱਦੇਨਜ਼ਰ ਉਹਨਾਂ ਦਾ ਨਾਮ ਆ ਉਹਦੇ 'ਚ, ਉਹਨਾਂ ਤੋਂ ਪੁੱਛਗਿੱਛ ਕਰੀ ਗਈ ਆ।
ਤੇ ਭਾਨੇ ਸਿੱਧੂ ਤੇ ਭਾਨੂ ਸਿੱਧੂ?
ਦੇਖੋ, ਭਾਨਾ ਸਿੱਧੂ ਕੌਣ ਆ ਵੈਸੇ? ਇਹ ਕੋਈ ਲੀਡਰ ਆ, ਕੋਈ ਚੁਣਿਆ ਹੋਇਆ ਨੁਮਾਇੰਦਾ, ਕੋਈ ਪੰਚ ਆ, ਸਰਪੰਚ ਆ। ਠੀਕ ਹੈ ਜੀ। ਤੇ ਕਿਹੜੇ ਹੱਕ ਸੱਚ ਦੀਆਂ ਆਪਾਂ ਗੱਲਾਂ ਕਰਦੇ ਨੇ ਸੋਸ਼ਲ ਮੀਡੀਆ ਨੂੰ?
ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਹੱਕਾਂ ਦੀ ਗੱਲ।
ਦੇਖੋ, ਪੰਜਾਬ ਕੀ ਆ, ਕੀ ਹੈ ਪੰਜਾਬ? ਪੰਜਾਬ ਤੁਸੀਂ ਹੋ, ਮੈਂ ਹੋ। ਪੰਜਾਬ ਦਾ ਮਤਲਬ ਇਹ ਨਹੀਂ ਤੁਸੀਂ ਸੋਸ਼ਲ ਮੀਡੀਆ ਤੇ ਕਿਸੇ ਨੂੰ ਵੀ ਗਾਲਾਂ ਕੱਢਣ ਲੱਗ ਜਾਓ। ਠੀਕ ਹੈ ਜੀ। ਮੈਨੂੰ ਬੋਲਣਾ ਵਧੀਆ ਆਉਂਦਾ, ਮੈਂ ਕੈਮਰਾ ਰੱਖਾਂ ਮੂਹਰੇ, ਤੁਹਾਡੀ ਮਾਂ ਦੀ, ਤੁਹਾਡੀ ਭੈਣ ਦੀ। ਤੁਸੀਂ ਜੇ ਤੁਹਾਨੂੰ ਪੰਜਾਬ ਪੱਖੀ ਲੱਗਦਾ, ਤੁਹਾਨੂੰ ਉਹਦੀਆਂ ਕੁਝ ਵੀਡੀਓ ਭੇਜ ਦਿੰਦਾ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਉਹਨੂੰ ਪਰਿਵਾਰ 'ਚ ਜਾ ਕੇ ਸੁਣਾ ਦੋਗੇ ਵੀ ਆਹ ਪੰਜਾਬ ਪੱਖੀ ਬੰਦਾ? ਤਾਂ ਲੋਕ ਤਾਂ ਪੰਜਾਬ ਤੋਂ ਤੁਹਾਡਾ ਛੱਡੋ, ਤੁਹਾਡੇ ਪਰਿਵਾਰ ਦਾ ਵਿਸ਼ਵਾਸ ਉੱਠ ਜੂਗਾ ਵੀ ਆਹ ਪੰਜਾਬ ਆ, ਇਹ ਲੋਕ ਪੰਜਾਬ ਬਚਾਉਣਗੇ। ਪੰਜਾਬ ਨੂੰ ਬਚਾਉਣਗੇ ਉਹ ਨੌਜਵਾਨ ਜਿਹੜੇ ਪ੍ਰਸ਼ਾਸਨ 'ਚ ਨੌਕਰੀਆਂ ਕਰਦੇ ਨੇ। ਪੰਜਾਬ ਨੂੰ ਬਚਾਉਣਗੇ ਉਹ ਬੱਚੇ ਜਿਹੜੇ ਅੱਜ PCS ਦੀ ਤਿਆਰੀ ਕਰਦੇ ਨੇ, IAS ਦੀ ਤਿਆਰੀ ਕਰਦੇ ਨੇ। ਪੰਜਾਬ ਨੂੰ ਉਹ ਨੌਜਵਾਨ ਬਚਾਉਣਗੇ। ਆ ਗੰਦੀਆਂ ਵੀਡੀਓਆਂ ਬਣਾ ਕੇ, ਵਲਗਰ ਗੰਦੀਆਂ ਗਾਲਾਂ ਕੱਢ ਕੇ YouTube ਤੋਂ ਪੈਸੇ ਕਮਾਉਣ ਵਾਲੇ ਲੋਕਾਂ ਤੋਂ ਤੁਸੀਂ ਉਮੀਦ ਲਾ ਲਈ ਵੀ ਇਹ ਪੰਜਾਬ ਬਚਾ ਕੇ ਦੇਣਗੇ। ਸੋ ਇਹ ਇਸ ਤੋਂ ਖਤਰਨਾਕ, ਇਸ ਤੋਂ ਮਾੜੀ ਘਟਨਾ ਨਹੀਂ ਹੋ ਸਕਦੀ ਕਿ ਸਾਡੇ ਵਰਗੇ ਲੋਕ ਉਹਨਾਂ ਲੋਕਾਂ ਦੀਆਂ ਗੱਲਾਂ ਕਰਨ ਲੱਗ ਗਏ, ਉਹਨਾਂ ਲੋਕਾਂ ਨੂੰ ਪੰਜਾਬ ਪੱਖੀ ਸਮਝਣ ਲੱਗ ਗਏ। ਵਾਰਸ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਹਾਂ। ਅਸੀਂ ਚਾਹੁੰਦੇ ਹਾਂ ਜਿਹੜਾ 2 3 B grade ਫਿਲਮਾਂ ਬਣਾ ਕੇ YouTube ਤੋਂ ਪੈਸੇ ਕਮਾਉਣ ਵਾਲੇ ਬੰਦੇ, ਉਹਨਾਂ ਦਾ ਕਿੱਤਾ ਹੋ ਸਕਦਾ। ਅਸੀਂ ਨਹੀਂ ਕਹਿੰਦੇ ਕੋਈ ਕਿਸੇ ਨੂੰ ਮਾੜਾ, ਕਿਸੇ ਨੂੰ ਚੰਗਾ। ਉਹ ਕਿਸੇ ਨੇ ਆਪਣਾ ਪਰਿਵਾਰ ਪਾਲਣਾ, ਜੋ ਮਰਜ਼ੀ ਕਰੇ, ਅਗਲੇ ਨੂੰ ਆਜ਼ਾਦੀ ਹੈ ਇੱਥੇ। ਪਰ ਤੁਸੀਂ ਉਹਨੂੰ ਪੰਜਾਬ ਪੱਖੀ ਕਹਿਣ ਲੱਗ ਗਏ। ਤਾਂ ਸਾਨੂੰ ਆਪਣਾ ਮਿਆਰ ਬਦਲਣਾ ਪਊਗਾ। ਤੁਸੀਂ ਗੱਲ ਕਰਨੀ ਹੈ ਕਿਸੇ ਅਫਸਰ ਦੀ ਕਰੋ, ਕੋਈ IPS ਦੀ ਕਰੋ, ਕਿਸੇ ਚੰਗੇ ਪੋਲੀਟੀਸ਼ੀਅਨ ਦੀ ਕਰੋ, ਸਮਾਜ ਸੇਵੀ ਸੰਸਥਾਵਾਂ, ਭਗਤ ਪੂਰਨ ਸਿੰਘ ਦੀ ਗੱਲ ਕਰੋ, ਉਹ ਨੇ ਪੰਜਾਬ ਪੱਖੀ। ਸੋਸ਼ਲ ਮੀਡੀਆ ਤੇ ਮੇਰੇ ਵਰਗਾ ਉੱਠ ਕੇ ਚਾਰ ਵੀਡੀਓ ਬਣਾਉਂਦਾ, ਪੰਜਾਬ ਪੱਖੀ ਬਣ ਜਾਂਦਾ। ਬੋਲਣ ਨਾਲ ਕੀ ਹੁੰਦਾ ਇੱਥੇ? ਤੇ ਜਿਹੜੇ ਪਰਚੇ ਹੋਏ ਨੇ, ਜੇ ਸੱਚੇ ਨੇ ਤਾਂ ਸਜ਼ਾ ਹੋ ਜੂ, ਜੇ ਝੂਠੇ ਨੇ ਤਾਂ ਬਰੀ ਹੋ ਜਾਣਗੇ, ਉਹ ਤਾਂ ਕੋਰਟ ਨੇ ਆਪਣਾ ਕੰਮ ਕਰਨਾ। ਸੋ ਆਪਾਂ ਬਿਨਾਂ ਗੱਲ ਤੋਂ ਕਿਸੇ ਵੀ ਦੁੱਕੀ ਬੰਦੇ ਨੂੰ, ਆਪਣਾ ਪੰਜਾਬ ਦੀ ਦੁਰਗਤੀ ਆ ਇਹ, ਕਿਸੇ ਵੀ ਦੁੱਕੀ ਬੰਦੇ ਨੂੰ ਆਪਾਂ ਸਟਾਰ ਬਣਾਉਣ ਲੱਗੇ, ਆਪਣੇ ਸਿਰ ਤੇ ਬਿਠਾਉਣ ਲੱਗੇ ਸਮਾਂ ਨਹੀਂ ਲਾਉਂਦੇ। ਸੋ ਬੇਨਤੀ ਹੈ ਤੁਹਾਨੂੰ ਸਾਰੇ ਦਰਸ਼ਕਾਂ ਨੂੰ, ਹਰ ਬੰਦੇ ਨੂੰ ਇੱਕ ਸਿਸਟਮ ਨਾਲ, ਇੱਕ ਮਨੀਟਰ ਨਾਲ ਦੇਖਣਾ ਚਾਹੀਦਾ। ਚੰਗਾ ਕੰਮ ਕਰਦਾ ਉਹਨੂੰ ਸਲਾਹੁਣਾ ਚਾਹੀਦਾ, ਅਸੀਂ ਨਹੀਂ ਕਹਿੰਦੇ ਕਿਸੇ ਨੂੰ ਨਾ ਸਲਾਹੋ, ਪਰ ਹਰ ਬੰਦੇ ਨੂੰ ਤੁਹਾਡਾ ਪੈਰਾਮੀਟਰ ਜ਼ਰੂਰ ਹੋਣਾ ਚਾਹੀਦਾ ਕਿ ਇਹ ਨਹੀਂ ਕਿ ਹਰ ਨੂੰ ਤੁਸੀਂ ਇੱਕੋ ਲਿਆ ਕੇ ਕੈਟਾਗਰੀ 'ਚ ਖੜਾ ਕਰਤਾ। ਉਹ ਬੰਦਾ ਜਿਹੜਾ ਸੇਵਾ ਕਰਦਾ ਗਰੀਬਾਂ ਦੀ, ਕੋਈ ਕੰਬਲ ਵੰਡਦਾ, ਉਹ ਵੀ ਸਮਾਜ ਸੇਵੀ ਆ। ਉਹ ਕਦੇ ਤੁਹਾਨੂੰ ਫੇਸਬੁੱਕ ਤੇ ਨਹੀਂ ਦਿਖਦਾ, ਕਦੇ ਇੰਸਟਾਗ੍ਰਾਮ ਤੇ ਨਹੀਂ ਦਿਖਦਾ, ਉਹਦੀ ਆਪਾਂ ਗੱਲ ਨਹੀਂ ਕਰਦੇ। ਅਸੀਂ ਗੱਲ ਕਿਹਦੀ ਕਰਦੇ ਆ? ਜਿਹੜਾ ਇੱਥੇ ਰੌਲਾ ਵੱਧ ਪਾਉਂਦਾ। ਸੋ ਇਹ ਥੋੜੀ ਜਿਹੀ ਸਾਨੂੰ ਸੋਚਣ ਦੀ ਲੋੜ ਆ, ਕਿਉਂਕਿ ਪੰਜਾਬ ਨੂੰ ਜੇ ਆਪਾਂ ਪੰਜਾਬ ਬਣਾਈ ਰੱਖਣਾ, ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਹਾਂ, ਗੁਰੂ ਗੋਬਿੰਦ ਸਿੰਘ ਦੇ ਵਾਰਸ ਹਾਂ, ਤੋਂ ਸਾਨੂੰ ਸਾਡੀ ਸੋਚ ਆ ਜਿਹੜੀ ਥੋੜੀ ਜਿਹੀ ਉੱਚੀ ਕਰਨੀ ਪਊਗੀ। ਇਹ ਥੱਲੇ ਨੀਵੇਂ ਲੇਬਲ ਵਾਲੀਆਂ ਗੱਲਾਂ ਚੋਂ ਨਿਕਲ ਕੇ ਇੱਕ ਚੰਗੀ ਮਿਆਰੀ ਗੱਲਬਾਤ ਲੋਕਾਂ ਦੇ ਸਾਹਮਣੇ ਪੇਸ਼ ਕਰਨੀ ਪਊਗੀ, ਤਾਂ ਕਿ ਅਸੀਂ ਆਪਣੇ ਨੌਜਵਾਨਾਂ ਨੂੰ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੋਈ ਸੇਧ ਦੇ ਸਕੀਏ।
ਹਾਂ, ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਰਛਪਿੰਦਰ ਸਿੰਘ ਰਾਜਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਸਰਕਾਰ ਆਪਣੇ 2027 ਦੀਆਂ ਚੋਣਾਂ ਤੋਂ ਪਹਿਲਾਂ ਜਿਹੜਾ ਕਿ ਔਰਤਾਂ ਨਾਲ ਵਾਅਦਾ ਕੀਤਾ ਸੀ 1000 ਭੱਤੇ ਦਾ, ਉਹ ਪੂਰਾ ਕਰੇਗੀ। ਇਸ ਤੋਂ ਇਲਾਵਾ ਇਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਨੂੰ ਮੁੜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਰੰਗਲਾ ਪੰਜਾਬ ਬਣਾਉਣ ਲਈ ਜਿੱਥੇ ਉਪਰਾਲੇ ਕੀਤੇ ਜਾ ਰਹੇ, ਉੱਥੇ ਹੀ ਨੌਜਵਾਨਾਂ ਨੂੰ ਇੱਕ ਕੰਪੀਟੀਸ਼ਨ ਨਾਲ ਜੋੜਿਆ ਜਾ ਰਿਹਾ, ਜਿਵੇਂ ਕਿ ਉਹਨਾਂ ਨੂੰ ਪੁਲਿਸ ਦੀ ਭਰਤੀ ਖੋਲ੍ਹੀ ਜਾ ਰਹੀ ਹੈ, ਪੁਲਿਸ ਦੇ ਵਿੱਚ ਭਰਤੀ ਕੀਤੀ ਜਾ ਰਹੀ ਹੈ, ਨੌਕਰੀ ਦਿੱਤੀ ਜਾ ਰਹੀ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ।